ਨਾਂ ਤੁਹਾਡਾ ਜੀ ਹੈਲੋ।
ਮੇਰਾ ਨਾਮ doctor Rabjit Singh Grover, president, Amritsar Haveli foundation.
ਅੱਜ ਤੁਹਾਡੇ ਵੱਲੋਂ ਜਿਹੜੀ ਫਾਊਂਡੇਸ਼ਨ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ, ਕੀ ਹੈ ਇਹਦੇ ਬਾਰੇ?
ਅਸੀਂ ਜੀ ਅੰਮ੍ਰਿਤਸਰ ਹਵੇਲੀ ਫਾਊਂਡੇਸ਼ਨ ਸਟਾਰਟ ਕੀਤੀ ਹੈ ਔਰ ਅਸੀਂ ਜੋ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸਾਢੇ ਤਿੰਨ ਸੌ ਸਾਲਾ ਜਿਹੜੀ ਸ਼ਹੀਦੀ ਸ਼ਤਾਬਦੀ ਹੈ, ਉਹਨੂੰ ਸਮਰਪਿਤ ਅਸੀਂ ਅੱਜ ਤੋਂ ਕੈਂਪੇਨ ਸ਼ੁਰੂ ਕੀਤੀ ਹੈ ਗੁਰੂ ਨਗਰੀ ਤੋਂ, ਫੀਡ ਦਾ ਨੀਡੀ। ਸਾਡੀ ਜਿਹੜੀ ਕੈਂਪੇਨ ਹੈ, ਕੱਲੀ ਸ੍ਰੀ ਅੰਮ੍ਰਿਤਸਰ ਸਾਹਿਬ ਵਾਸਤੇ ਨਹੀਂ ਹੈ, ਪੂਰੇ ਇੰਡੀਆ ਵਿੱਚ ਅਸੀਂ ਚਲਾਵਾਂਗੇ, ਜਿਹਦੇ ਨਾਲ ਜਿੱਥੇ ਲੋੜਵੰਦ ਬੱਚੇ ਹੈ ਜਾਂ ਕੋਈ ਫੈਮਿਲੀਜ਼ ਨੇ, ਉਹਨਾਂ ਤੱਕ ਅਸੀਂ ਖਾਣਾ ਪਹੁੰਚਾਵਾਂਗੇ।
ਪੰਜਾਬ ਪੂਰੇ ਪੈਨ ਇੰਡੀਆ ਚੱਲੇਗਾ?
ਜੀ, ਇਹ ਜਿਹੜੀ ਸਾਡੀ ਅ, ਇਹ ਜਿਹੜੀ ਸਾਡੀ ਫਾਊਂਡੇਸ਼ਨ ਹੈ, ਇਹ ਪੈਨ ਇੰਡੀਆ ਸਾਡੇ ਜਿਹੜੀ ਕੈਂਪੇਨ ਹੈ ਅਸੀਂ ਰਨ ਕਰਾਂਗੇ।
ਸਰ, ਕਿਸ ਤਰ੍ਹਾਂ ਮਨ ਦੇ ਵਿੱਚ ਖਿਆਲ ਆ ਕਿ ਇਸ ਤਰ੍ਹਾਂ ਦਾ ਉਪਰਾਲਾ ਕਰਨਾ?
ਦੇਖੋ ਜੀ, ਮਨ ਵਿੱਚ ਖਿਆਲ ਇਸ ਕਰਕੇ ਆਇਆ ਕਿ ਸਾਡੇ ਬਜ਼ੁਰਗਾਂ ਨੇ ਬਹੁਤ ਸੇਵਾ ਕੀਤੀ ਹੈ ਤੇ ਜੋ ਉਹਨਾਂ ਨੇ ਸਾਨੂੰ ਸਿਖਾਇਆ ਵਾ ਤੇ ਸਾਨੂੰ ਵੀ ਅੱਗੇ ਉਸ ਚੀਜ਼ ਨੂੰ ਲੈ ਕੇ ਜਾਣਾ ਚਾਹੀਦਾ। ਇਸ ਕਰਕੇ ਅਸੀਂ ਸਾਡੀ ਟੀਮ ਨੇ ਡਿਸਾਈਡ ਕੀਤਾ ਕਿ ਅਸੀਂ ਹੁਣ ਰਾਈਟ ਟਾਈਮ ਹੈ ਔਰ ਅਸੀਂ ਇੰਡੀਆ ਦੇ ਪੰਜਾਹ ਪਚਵੰਜਾ ਸ਼ਹਿਰਾਂ ਦੇ ਵਿੱਚ ਹੈਗੇ ਆ ਤੇ ਸਾਡੇ ਵਾਸਤੇ ਰਨ ਕਰਨਾ ਈਜ਼ੀ ਹੋ ਜਾਏਗਾ, ਹਰ ਸ਼ਹਿਰ ਵਿੱਚ ਅ, ਜਿਹੜਾ ਫੂਡ ਹੈ ਪਹੁੰਚਾਉਣਾ ਈਜ਼ੀ ਹੋ ਜਾਏਗਾ ਸਾਡੇ ਲਈ।
ਅੱਛਾ ਸਰ, ਆਪਣੀ ਸੰਸਥਾ ਦਾ ਇੱਕ ਵਾਰ ਦੁਬਾਰਾ ਨਾਮ ਦੱਸ ਦਿਓ।
ਅ, ਸਾਡੀ ਸੰਸਥਾ ਦਾ ਨਾਮ ਹੈ ਜੀ ਅੰਮ੍ਰਿਤਸਰ ਹਵੇਲੀ ਫਾਊਂਡੇਸ਼ਨ।
ਅੱਛਾ ਸਰ, ਅੱਜ ਕਿਹੜੀ ਜਗ੍ਹਾ ਤੇ ਪਹੁੰਚੇ ਆਪਾਂ?
ਅਸੀਂ ਨਿਸ਼ਕਾਮ ਸੇਵਾ ਪਬਲਿਕ ਸਕੂਲ ਹੈ। ਅੱਜ- ਇੱਥੇ ਤਕਰੀਬਨ ਡੇਢ ਸੌ ਦੇ ਕਰੀਬ ਬੱਚੇ ਹੈ ਔਰ ਅੱਜ ਸਾਡੀ ਟੀਮ ਆਈ ਹੈ ਉੱਥੇ, ਜੋ ਅੱਜ ਅਸੀਂ ਕੈਂਪੇਨ ਦਾ ਆਗਾਜ਼ ਕੀਤਾ ਵਾ ਫੀਡ ਦ ਨੀਡੀ, ਉਸ ਦੇ ਤਹਿਤ ਅੱਜ ਅਸੀਂ ਜਿਹੜੇ ਫਰਸਟ ਫੂਡ ਦੇ ਪੈਕੇਟਸ ਆ, ਉਹ ਅਸੀਂ ਅੱਜ ਬੱਚਿਆਂ ਵਿੱਚ ਵੰਡ ਰਹੇ ਹਾਂ।
ਹਾਂ, ਕਿੰਨੇ ਬੱਚੇ ਨੇ ਇੱਥੇ? ਕਿੰਨੇ ਬੱਚੇ? ਹਾਂ। ਹੂੰ। ਸਰ, ਇਹ ਕਿੰਨਾ ਅ, ਇੱਕ ਪਲੇਟ ਦੇ ਵਿੱਚ ਕੀ ਕੀ ਹੈਗਾ?
ਇਹਦੇ ਵਿੱਚ ਜੀ ਪ੍ਰੋਪਰ ਇੱਕ ਮੀਲ ਹੈ ਬੱਚਿਆਂ ਵਾਸਤੇ, ਜਿਹਦੇ ਵਿੱਚ ਦਾਲ ਹੈ, ਸਬਜ਼ੀ ਹੈ, ਰਾਈਸ ਹੈ ਤੇ ਰੋਟੀ ਹੈ। ਉਹ ਸਾਰਾ ਅ, ਚੀਜ਼ਾਂ ਜੋ ਇੱਕ ਬੱਚੇ ਨੂੰ ਇੱਕ ਮੀਲ ਚਾਹੀਦਾ ਵਾ, ਉਹ ਸਾਰੀਆਂ ਅਸੀਂ ਚੀਜ਼ਾਂ ਉਹਦੇ ਵਿੱਚ।
ਸਰ, ਬੱਚੇ ਆ, ਉਹਦੇ ਨਾਲ ਗੱਲ ਕੀਤੀ ਕਿ ਬੱਚੇ ਹੱਸ ਕੇ ਕਹਿੰਦੇ ਇਹ ਤੇ ਆਪਾਂ ਰੋਜ਼ ਘਰ ਖਾਂਦੇ ਹਾਂ, ਇਹਦੇ ਵਿੱਚ ਖਾਸ ਕੀ ਹੈ?
ਇਹਦੇ ਵਿੱਚ ਦੇਖੋ ਜੀ, ਮੈਂ ਤੁਹਾਨੂੰ ਦੱਸਦਾ ਵਾਂ, ਅਸੀਂ ਪੀਜ਼ਾ, ਬਰਗਰ ਉਧਰ ਨਹੀਂ ਜਾਣਾ ਚਾਹੁੰਦੇ। ਅਸੀਂ ਚਾਹੁੰਦੇ ਹਾਂ ਕਿ ਜੋ ਟ੍ਰੈਡੀਸ਼ਨਲ ਫੂਡ ਹੈ, ਜਿਹੜਾ ਅਸਲ ਪੰਜਾਬ ਦਾ ਖਾਣਾ ਵਾ, ਅਸੀਂ ਉਹੀ ਪੂਰੇ ਇੰਡੀਆ ਵਿੱਚ ਲੋੜਵੰਦਾਂ ਤੱਕ ਪਹੁੰਚਾਈਏ। ਬੱਚਿਆਂ ਦੀ ਅੱਜਕੱਲ੍ਹ ਡਿਮਾਂਡ ਹੁੰਦੀ ਹੈ ਕਿ ਪੀਜ਼ੇ ਖਾਈਏ, ਬਰਗਰ ਖਾਈਏ, ਬਟ ਉਹ ਹਾਨੀਕਾਰਕ ਨੇ ਬਾਡੀ ਲਈ, ਉਹ ਕੈਂਸਰ ਦਾ ਇੱਕ ਕਾਰਨ ਹੈ ਤੇ ਅਸੀਂ ਨਹੀਂ ਚਾਹੁੰਦੇ ਕਿ ਬੱਚਿਆਂ ਨੂੰ ਅਸੀਂ ਉਧਰ ਲੈ ਕੇ ਜਾਈਏ, ਅਸੀਂ ਟ੍ਰੈਡੀਸ਼ਨਲ ਫੂਡ ਵਿੱਚ ਹੀ ਰੱਖੀਏ।
ਪਰ ਇਹਦੇ ਵਿੱਚ ਸਰ, ਯੂਨੀਫਾਰਮ ਬੱਚਿਆਂ ਨੇ ਪਾਈ ਹੋਈ ਹੈ, ਯੂਨੀਫਾਰਮ ਪਾ ਕੇ ਅ, ਤਸਵੀਰਾਂ ਕੈਮਰੇ 'ਚ ਆਉਣੀਆਂ, ਟੈਲੀਵਿਜ਼ਨ 'ਚ ਚੱਲਣੀਆਂ ਵਾ, ਕਿ ਆਪਣੇ ਆਪ ਨੂੰ ਬੱਚੇ ਜਦੋਂ ਟੈਲੀਵਿਜ਼ਨ ਦੇਖਣਗੇ ਕਿ ਆਪਾਂ ਇਹ ਲੰਗਰ ਲੈਣ ਵਾਸਤੇ ਲਾਈਨ 'ਚ ਖਲੋਤੇ ਹਾਂ, ਕੀ ਉਹਨਾਂ ਨੂੰ ਸਹੀ ਲੱਗੇਗਾ?
ਦੇਖੋ, ਇਹ ਅਸੀਂ ਇੱਕ ਸਟਾਰਟ ਕੀਤਾ ਵਾ, ਅਸੀਂ ਟੈਲੀਵਿਜ਼ਨ ਵਿੱਚ ਜਾ ਰਹੇ ਹਾਂ, ਠੀਕ ਹੈ, ਸਿਰਫ ਇਸ ਕਰਕੇ ਜਾ ਰਹੇ ਹਾਂ ਕਿ ਲੋਕਾਂ ਤੱਕ ਹੋਰ ਜਿੱਥੇ ਜਿੱਥੇ ਜ਼ਰੂਰਤ ਹੈ ਅਸੀਂ ਉੱਥੇ ਪਹੁੰਚਾਈਏ। ਅੱਜ ਸਾਡੀ ਸ਼ੁਰੂਆਤ ਹੈ।
ਲੋਕਾਂ ਨੂੰ ਪਤਾ ਚੱਲੇਗਾ, ਉਹ ਸਾਨੂੰ ਕੰਟੈਕਟ ਕਰਨਗੇ, ਕੰਟੈਕਟ ਕਰਕੇ ਸਾਡੇ ਕੋਲ ਆਉਣਗੇ ਤੇ ਅਸੀਂ ਉਹਦੇ ਲਈ ਉਹ ਕੈਂਪੇਨ ਉੱਥੇ ਵੀ ਰਨ ਕਰਾਂਗੇ।
ਕੰਟੈਕਟ ਨੰਬਰ ਜਾਂ ਫਿਰ ਕੀ ਕੰਟੈਕਟ ਕਿਸ ਤਰ੍ਹਾਂ ਕਰਨਾ?
ਹਾਂ, ਉਹ ਉਹ ਸਾਡੀ ਵੈਬਸਾਈਟ ਸਾਡੀ ਵੈਬਸਾਈਟ ਹੈਗੀ ਆ, ਸਾਡੀ ਹੈਲਪਲਾਈਨ ਨੰਬਰ ਹੈ, ਅਸੀਂ ਉਹ ਅ, ਦਿੱਤਾ ਵਾ ਜਿੱਥੋਂ ਕਿ ਸਾਰੇ ਲੋਕ ਉੱਥੇ ਕੰਟੈਕਟ ਕਰਕੇ ਤੇ ਸਾਡੇ ਤੱਕ ਪਹੁੰਚ ਪਹੁੰਚ ਕਰ ਸਕਦੇ।
ਕੀ ਨਾਮ ਸਰ?
ਸਰ, ਜਿਸ ਤਰ੍ਹਾਂ ਤੁਹਾਡੇ ਵੱਲੋਂ ਉਪਰਾਲਾ ਕੀਤਾ, ਹੋਰ ਵੀ ਸੰਸਥਾਵਾਂ ਨੂੰ ਕੀ ਮੈਸੇਜ ਹੈ?
ਦੇਖੋ ਜੀ, ਸਾਰੇ ਰਲ ਮਿਲ ਕੇ ਜੋ ਸਾਰਿਆਂ ਦਾ ਮੋਟਿਵ ਹੈ, ਸਾਰੇ ਹੀ ਬਹੁਤ ਵਧੀਆ ਕੰਮ ਕਰ ਰਹੇ ਨੇ। ਸਾਡਾ ਇਹੀ ਮੋਟਿਵ ਹੈ ਜੀ ਕਿ ਚੰਗਾ ਬਣਾਈਏ, ਚੰਗਾ ਖਵਾਈਏ ਬੱਚਿਆਂ ਨੂੰ ਔਰ ਵਧੀਆ ਕੰਮ ਕਰੀਏ ਕਿ ਲੋਕਾਂ ਤੱਕ ਸਿਰਫ ਕੱਲੀ ਅੰਮ੍ਰਿਤਸਰ ਹਵੇਲੀ ਫਾਉਂਡੇਸ਼ਨ ਨਹੀਂ, ਸਾਰੇ ਇਕਜੁੱਟ ਹੋ ਕੇ ਵਧੀਆ ਕੰਮ ਕਰੀਏ ਕਿ ਦੇਸ਼ ਨੂੰ ਆਪਾਂ ਜਿਹੜੀ ਅ, ਜਿਹੜੇ ਰਿਕੁਆਇਰਡ ਹੈ ਉਹ ਆਪਾਂ ਫੁੱਲਫਿਲ ਕਰੀਏ।
ਇਹ ਬੱਚਿਆਂ ਵਾਸਤੇ ਫਾਊਂਡੇਸ਼ਨ ਚੱਲੇਗੀ ਜਾਂ ਹਰ ਨੀਡੀ ਵਾਸਤੇ?
ਨਹੀਂ ਜੀ, ਜਿਹੜੇ ਵੀ ਲੋੜਵੰਦ ਹੋਣਗੇ। ਸਾਡੀ ਫਰਸਟ ਕੈਂਪੇਨ ਹੈਗੀ ਹੈ ਫੀਡ ਦਾ ਨੀਡੀ ਦੀ, ਖਾਣਾ ਪਹੁੰਚਾਉਣ ਦੀ। ਇਸ ਤੋਂ ਬਾਅਦ ਸਾਡੀ ਹੈਗੀ ਹੈ ਜੀ ਕਿ ਅਸੀਂ ਸਕੂਲ ਡਰੈਸਸ ਦਈਏ, ਅ, ਸਕ- ਅ, ਸਕੂਲ ਆਪਣਾ ਯੂਨੀਫਾਰਮਸ ਦੇ ਨਾਲ ਨਾਲ ਸਕੂਲ ਕਿਟਸ ਦਈਏ ਬੱਚਿਆਂ ਨੂੰ ਪੜ੍ਹਾਈ ਵਾਸਤੇ ਵੀ। ਸਾਡੀ ਹੈ ਕਿ ਅਸੀਂ ਐਜੂਕੇਸ਼ਨਲ ਹਬਸ ਖੋਲੀਏ।
ਪ੍ਰਾਈਵੇਟ ਸਕੂਲਾਂ ਨੂੰ ਦੋਗੇ ਯੂਨੀਫਾਰਮ?
ਅ, ਨਹੀਂ ਜੀ, ਅਸੀਂ ਜਿਹੜੇ ਲੋੜਵੰਦ ਆ ਐਕਚੁਅਲੀ।
ਸਰਕਾਰ ਤਾਂ ਦੇ ਹੀ ਰਹੀ ਹੈ ਇਹ ਚੀਜ਼ਾਂ ਦਾ।
ਸਰਕਾਰ ਦੇ ਰਹੀ ਹੈ ਜੀ, ਬਟ ਐਕਚੁਅਲ ਜਿੱਥੇ ਪਹੁੰਚਣੇ ਚਾਹੀਦੇ ਆ, ਸਾਡੀ ਕੋਸ਼ਿਸ਼ ਹੈ ਅਸੀਂ ਉੱਥੇ ਪਹੁੰਚਾਈਏ।
ਸਰ ਸਰ ਤੁਹਾਡੀ ਸੰਸਥਾ ਵੱਲੋਂ ਹੋਰ ਵੀ ਕਿਹੜੇ ਉਪਰਾਲੇ ਕੀਤੇ ਜਾਣਗੇ?
ਸਾਡੇ ਬਹੁਤ ਹੈ ਜੀ, ਅਸੀਂ ਸਾਡੇ ਪਾਈਪਲਾਈਨ 'ਚ ਹੈ ਜੀ ਸਾਡੇ ਜਿਹੜੇ ਅਸੀਂ ਉਪਰਾਲੇ ਕਰ ਰਹੇ ਹਾਂ, ਬਟ ਜਿਹੜੀ ਸ਼ੁਰੂਆਤ ਹੈ ਉਹ ਅਸੀਂ ਅੱਜ ਇੱਥੋਂ ਕਰ ਰਹੇ ਹਾਂ।
ਉਹਨਾਂ ਦਾ ਕੰਮ।
ਮੇਰਾ ਨਾਮ ਅਲਿਜ਼ਬਥ ਹੈ, ਮੈਂ ਸਕੂਲ ਦੀ ਹੈਡ ਟੀਚਰ ਹਾਂ। ਬੱਚਿਆਂ ਨੇ ਇਹ ਖਾਣਾ ਲੈ ਕੇ ਆਏ, ਬਹੁਤ ਅੱਛਾ ਖਾਣਾ ਸੀ। ਬੱਚਿਆਂ ਨੇ ਬਹੁਤ ਮਜ਼ੇ ਦੇ ਨਾਲ ਖਾਣਾ ਖਾਧਾ ਤੇ ਬਿਲਕੁਲ ਓਨਾ ਓਨਾ ਖਾਣਾ ਸੀ ਜਿੰਨਾ ਜਿੰਨਾ ਬੱਚੇ ਖਾ ਸਕਦੇ ਸੀ, ਤੇ ਸਾਨੂੰ ਵੀ ਬਹੁਤ ਅੱਛਾ ਲੱਗਾ ਕਿ ਬੱਚੇ, ਚਲੋ ਟਾਈਮ ਵੀ ਹੋਇਆ ਸੀ ਉਹਨਾਂ ਦਾ ਖਾਣੇ ਦਾ, ਤੇ ਬਹੁਤ ਅੱਛਾ ਖਾਣਾ।
ਤੇ ਹਵੇਲੀ ਵਾਲੇ ਦੇ ਕੰਮ ਨੂੰ ਕਿਸ ਤਰ੍ਹਾਂ ਦੇਖਦੇ ਹੋ ਇਸ ਇਲਾਕੇ?
ਹਵੇ ਹਵੇਲੀ ਦਾ ਤਾਂ ਕੰਮ ਅੱਛਾ ਹੀ, ਤੇ ਆਪ ਹਵੇਲੀ ਜਾਂਦੇ ਆ ਖਾਣਾ ਖਾਣ ਜ਼ਰੂਰ ਹੀ, ਬਹੁਤ ਅੱਛਾ ਖਾਣਾ ਹੁੰਦਾ।
ਹਾਂਜੀ। ਹੋਰ ਵੀ ਸੰਸਥਾਵਾਂ ਨੂੰ ਕੀ ਮੈਸੇਜ ਹੈ ਜਿਸ ਤਰ੍ਹਾਂ ਦਾ ਅੱਜ ਇਹਨਾਂ ਵੱਲੋਂ ਉਪਰਾਲਾ ਕੀਤਾ ਗਿਆ?
ਹਾਂਜੀ, ਹੋਰ ਵੀ ਆ ਕੇ ਇੱਥੇ ਕਰਨਗੇ ਤੇ ਸਾਡੇ ਤੇ ਬੱਚੇ ਗਰੀਬ ਆ, ਖਾਣ ਖੂਨ ਨੂੰ ਇਹ ਤੇ ਰੋਜ਼ ਹੀ ਇਹਨਾਂ ਨੂੰ ਕੋਈ ਨਾ ਕੋਈ ਕੁਛ ਦਿੰਦੇ ਨੇ।
ਹਾਂ। ਬੱਚੇ ਕਿੰਨਾ ਕੁ ਖੁਸ਼ ਹੋਏ ਜੀ ਅੱਜ?
ਬੱਚੇ ਬਹੁਤ ਖੁਸ਼ ਹੋਏ ਜੀ।
ਸਮਝਦੇ ਕਿ ਅ, ਘਰ ਦਾ ਖਾਣਾ ਖਾਂਦੇ ਆ ਤੇ ਹਵੇਲੀ ਇੱਕ ਰੈਸਟੋਰੈਂਟ ਦਾ ਜਿਹੜਾ ਬੰਦਾ ਨਹੀਂ ਜਾ ਸਕਦਾ, ਰੋਟੀ ਦਾ ਸੁਪਨਾ ਹੀ ਉਹ ਤੋਂ ਖਾ ਕੇ ਤੇ।
ਹਾਂਜੀ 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 ਹਾਂਜੀ। ਹਾਂ, ਤੇ ਉਹ ਜ਼ਿਆਦਾ ਖੁਸ਼ ਹੋਏ ਕਿ ਹਰ ਇੱਕ ਚੀਜ਼ ਵੱਖਰੀ ਵੱਖਰੀ ਪਾਈ ਆ ਤੇ ਫੁਲਕੇ ਆ, ਉਹ ਬੜੇ ਅੱਛੇ ਤਰੀਕੇ ਨਾਲ ਖਾ ਰਹੇ ਆ ਤੇ ਬਹੁਤ ਅੱਛਾ ਉਹਨਾਂ ਨੂੰ ਲੱਗਿਆ।